ਖੰਨਾ ਪੁਲਿਸ ਵੱਲੋਂ ਚਾਇਨਾ ਡੋਰ ਵੇਚਣ ਵਾਲਿਆਂ ਨੂੰ ਗ੍ਰਿਫਤਾਰ ਕਰਕੇ 141 ਗੱਟੂ ਕੀਤੇ ਬਰਾਮਦ ਟੀਮਾ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਗਿਆ ਹੈ ਜਿਨ੍ਹਾਂ ਨੇ ਚਾਇਨਾ ਡੋਰ ਦੇ ਉੱਤੇ ਕ੍ਰੈਕਡਾਊਨ ਕਰਦੇ ਆ ਵੱਖਰੇ ਵੱਖਰੇ ਦੋ ਮੁਕਦਮੇ ਅਸੀਂ ਦਰਜ ਕੀਤੇ ਨੇ ਜਿਸ ਦੇ ਵਿੱਚ ਅਸੀਂ ਵਾਈਲਡਲਾਈਫ এনवायरमेंट ਪ੍ਰੋਟੈਕਸ਼ਨ ਐਕਟ ਦਾ ਦੇ ਅੰਡਰ ਕੇਸ ਦਰਜ ਕੀਤਾ ਹੈਗਾ ਜੀ ਬੀਐਨਐਸ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਫੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਹੰਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਖੰਨਾ ਪੁਲਿਸ ਵੱਲੋਂ ਚਾਇਨਾ ਡੋਰ ਵੇਚਣ ਵਾਲਿਆਂ ਨੂੰ ਗ੍ਰਿਫਤਾਰ ਕਰਕੇ 141 ਗੱਟੂ ਕੀਤੇ ਬਰਾਮਦ ਆ ਮੈਡਮ ਅਸ਼ਵਨੀ ਗੋਟਿਆ ਐਲ ਆਈ ਪੀਐਸ ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਖੰਨਾ ਪੁਲਿਸ ਨੇ ਚਾਇਨਾ ਡੋਰ ਨੂੰ ਨੱਥ ਪਾਉਣ ਦੇ ਲਈ ਵੱਖਰੇ ਵੱਖਰੇ ਉਪਰਾਲੇ ਕੀਤੇ ਗਏ ਨੇ ਜਿਦੇ ਵਿੱਚ ਸਪੈਸ਼ਲ ਬ੍ਰਾਂਚ ਪੀਐਚਓ ਸਿਟੀ 2 ਖਦਰ ਸਿਟੀ 2 ਖੰਨਾ ਤੇ ਸਦਰ ਖੰਨਾ ਦੀਆਂ ਟੀਮਾਂ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਗਿਆ ਹੈ ਜਿਨ੍ਹਾਂ ਨੇ ਚਾਇਨਾ ਡੋਰ ਦੇ ਉੱਤੇ ਕ੍ਰੈਕਡਾਊਨ ਕਰਦੇ ਆ ਵੱਖਰੇ ਵੱਖਰੇ ਦੋ ਮੁਕਦਮੇ ਅਸੀਂ ਦਰਜ ਕੀਤੇ ਨੇ ਜਿਸ ਦੇ ਵਿੱਚ ਅਸੀਂ ਵਾਈਲਡਲਾਈਫ এনवायरमेंट ਪ੍ਰੋਟੈਕਸ਼ਨ ਐਕਟ ਦਾ ਦੇ ਅੰਡਰ ਕੇਸ ਦਰਜ ਕੀਤਾ ਹੈਗਾ ਜੀ ਬੀ ਐਨ ਐਸ ਦੇ ਤਹਿਤ ਅਤੇ এনवायरमेंट ਪ੍ਰੋਟੈਕਸ਼ਨ ਐਕਟ ਦਾ ਵਾਧਾ ਕੀਤਾ ਗਿਆ ਹੈਗਾ ਜੁਰਮ ਦੇ ਤਹਿਤ ਇਹ ਕੇਸਸ ਦਰਜ ਕੀਤੇ ਗਏ ਨੇ ਤਾਂ ਕਿ ਅਸੀਂ ਚਾਈਨਾ ਡੋਰ ਆਉਣ ਵਾਲੇ ਸਮੇਂ ਦੇ ਵਿੱਚ ਬਸੰਤ ਦੇ ਵਿੱਚ ਜਿਵੇਂ ਪਤੰਗਾਂ ਦਾ ਜ਼ਿਆਦਾ ਇੱਥੇ ਖੰਨਾ ਦੇ ਵਿੱਚ ਕੀਤਾ ਜਾਂਦਾ ਹੈ ਤਾਂ ਕਿ ਅਸੀਂ ਇਸ ਨੂੰ ਨੱਥ ਪਾ ਸਕੀਏ ਅਸੀਂ 141 ਗੱਟੂ ਰਿਕਵਰ ਕੀਤੇ ਨੇ ਜੀ ਤੇ ਜਿਹਦੇ ਵਿੱਚ ਮੁਕਦਮਾ ਨੰਬਰ 6 ਆ थाना सदर ਖੰਨਾਜੀ ਦੇ ਵਿੱਚ 96 96 ਗੱਟੂ ਰਿਕਵਰ ਹੋਏ ਨੇ ਤੇ ਮੁਕਦਮਾ ਨੰਬਰ 7 161 2025 ਨੂੰ ਜਿਹੜਾ ਕੇਸ थाना ਸਿਟੀ 2 ਜਿਹਦੇ ਵਿੱਚ 45 ਗੱਟੂ ਰਿਕਵਰ ਹੋਏ ਜਿਹੜਾ ਕਿੱਥੋਂ ਫੜੇ ਕਿੱਥੋਂ ਫੜੇ ਗਏ ਜਿਹੜਾ ਤਾਂ ਹੈਗਾ ਜੀ सदर ਦਾ सदर ਵਾਲਾ ਚੌਂਕੀ ਕੋਟ ਦੇ ਮੇਨ ਗੇਟ ਦੇ ਸਾਹਮਣੇ ਉਥੇ ਨਾਕੇ ਦੀ ਚੈਕਿੰਗ ਦੇ ਦੌਰਾਨ ਇਹ ਛੋਟਾ ਹਾਥੀ ਸੀ ਜੀ तकरीबन ਸ਼ਾਮ ਨੂੰ 7:40 ਦੀ ਗੱਲ ਹੈਗੀ ਛੋਟਾ ਵਹੀਕਲ ਹਾਥੀ ਜਿਹੜਾ ਸੀ ਲੁਧਿਆਣਾ ਸਾਈਡ ਤੋਂ ਆ ਰਿਹਾ ਸੀ ਉਹ ਰੈਂਡਮ ਵਹੀਕਲ ਦੀ ਚੈਕਿੰਗ ਦੇ ਦੌਰਾਨ ਇਹ ਪਾਇਆ ਗਿਆ ਕਿ ਇਹਨਾਂ ਨੇ ਕੁਝ ਪਲਾਸਟਿਕ ਦੇ ਥੈਲੇ ਚਾਰ ਪਲਾਸਟਿਕ ਥੈਲੇ ਸੀਗੇ ਜਿਹਦੇ ਵਿੱਚ 96 ਗੱਟੂ ਚਾਈਨਾ ਡੋਰ ਸੀਗੇ ਉਹ ਰਿਕਵਰੀ ਹੋਈ ਹੈ ਤੇ ਜਿਹੜਾ ਸਿਟੀ 2 ਦਾ ਏਰੀਆ ਸੀਗਾ ਇਹਦੇ ਵਿੱਚ ਏਐਸ ਕਾਲਜ ਅਮਲੋੜ ਰੋਡ ਦੇ ਉੱਤੇ ਨਾਕਾਬੰਦੀ ਦੇ ਦੌਰਾਨ ਰਿੰਕੂ ਨਾਮ ਦਾ ਵਿਅਕਤੀ ਰਿੰਕੂ ਪੁੱਤਰ ਜੈਮਲ ਇਹਦੇ ਕੋਲੋਂ ਚਾਈਨਾ ਡੋਰ ਜਿਹੜੀ ਸੀ 45 ਗੱਟੂ ਰਿਕਵਰ ਹੋਏ ਨੇ ਮੈਡਮ ਤੁਸੀਂ ਸ਼ੌਪਕੀਪਰ ਨੇ ਜਾਂ ਫਿਰ ਕੋਈ ਸਟੂਡੈਂਟ ਜਾਂ ਕੋਈ ਸਪਲਾਈਅਰ ਸੀ ਨੇ ਕੀ ਦੇਖੋ ਜੀ ਖੰਨੇ ਦੇ ਵਿੱਚ ਮੇਨ ਜਿਹੜੀਆਂ ਮੇਨ ਬਾਜ਼ਾਰ ਦੇ ਵਿੱਚ ਨਹੀਂ ਇਹ ਸਦਾ ਓਪਨਲੀ ਕੰਮ ਹੁੰਦਾ ਇਹ ਲੋਕੀ ਲਿਆ ਕੇ ਰੱਖਦੇ ਨੇ ਤੇ ਲੁਕੇ ਛਿਪੇ ਤਰੀਕੇ ਦੇ ਨਾਲ ਇਹਨਾਂ ਨੂੰ ਵੇਚਿਆ ਜਾਂਦਾ ਹੈ ਕਿਸ ਤਰ੍ਹਾਂ ਬਾਨ ਕਰਨ ਦੀ ਹੈ ਇਹ ਜਾਰੀ ਮੰਡਨ ਦੇਖੋ ਸਾਡੇ ਵੱਲੋਂ ਜੀ ਕਲੀਅਰ ਤੇ ਬਹੁਤ ਹੀ ਸਟ੍ਰਿਕਟ ਡਾਇਰੈਕਸ਼ਨਸ ਹੈਗੀਆਂ ਨੇ ਆਪਣੇ ਲੋਕਲ ਪੁਲਿਸ ਨੂੰ ਐਸਐਸਪੀ ਸਾਹਿਬ ਵੱਲੋਂ ਕਿ ਚਾਈਨਾ ਡੋਰ ਵੇਚਣ ਵਾਲੇ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ ਕਿਉਂਕਿ ਇਸ ਦਾ ਇਸਤੇਮਾਲ ਦੇਖੋ ਪਤੰਗ ਉਡਾਉਣਾ ਇੱਕ ਸ਼ੌਂਕ ਦੀ ਐਕਟ ਹੁੰਦੀ ਹੈਗੀ ਹੈ ਸਾਡਾ ਇੱਕ ਤਿਉਹਾਰ ਹੈਗਾ ਜਿਸ ਨੂੰ ਬੱਚੇ ਇੰਜੋਏ ਕਰਦੇ ਨੇ ਪਰ ਇਹ ਕਿਸੇ ਲਈ ਜਾਨਲੇਵਾ ਹੋਵੇ ਤੇ ਕਿਸੇ ਦੀਆਂ ਅੱਖਾਂ ਦੀ ਦ੍ਰਿਸ਼ਟੀ ਚਲੀ ਜਾਵੇ ਕਿਸੇ ਨੂੰ ਪੈਰਾਲਿਸਿਸ ਹੋ ਜੇ ਫॉर ਲਾਈਫ ਇਹ ਅਨਐਕਸੈਪਟੇਬਲ ਹੈਗਾ ਸੋ ਇਸ ਲਈ ਸਖਤ ਤੋਂ ਸਖਤ ਇਵਨ ਵੀ ਅਸੀਂ ਦਾ ਮੋਸਟ ਸਟ੍ਰਿਕਟ ਸੈਕਸ਼ਨਸ ਵੀ ਅਸੀਂ ਐਡ ਕਰਾਂਗੇ ਤੇ ਵੱਧ ਤੋਂ ਵੱਧ ਜੁਰਮਾਨਾ ਜੋ ਇਹਨਾਂ ਦਾ ਰਾਮਾ ਦਿੱਤਾ ਹੈ ਚਾਹੇ ਵਾਈਲਡ ਲਾਈਫ ਪ੍ਰੋਟੈਕਸ਼ਨ ਹੋਵੇ এনवायरमेंट ਪ੍ਰੋਟੈਕਸ਼ਨ ਐਕਟ ਦੇ ਤਹਿਤ ਹੋਵੇ ਉਹ ਕੀਤਾ ਜਾਏਗਾ ਜੀ ਕੋ ਪੇਰੈਂਟਸ ਨੂੰ ਕੀ ਵੀ ਕਰੋਂਗੇ ਆਪਣੇ ਬੱਚੇ ਜਿੱਦਾਂ ਜਿਹੜੇ ਉਹ ਚੈਨਲ 'ਤੇ ਲੱਗੇ ਜੀ ਦੇਖੋ ਜੀ ਬੱਚੇ ਛੋਟੀ ਉਮਰ ਦੇ ਹੁੰਦੇ ਨੇ ਪੇਰੈਂਟਸ ਦੇ ਆ ਰਿਸਪੌਂਸਿਬਲ ਕਿ ਉਹ ਆਪਣੇ ਬੱਚਿਆਂ ਦੇ ਉੱਤੇ ਨਿਗਰਾਨੀ ਕਰਨ ਆਪਣੇ ਬੱਚਿਆਂ ਨੂੰ ਸਹੀ ਗਾਈਡ ਕਰਨ ਤੇ ਅਸੀਂ ਇਸ ਗੱਲ ਦੇ ਪ੍ਰਤੀ ਵੀ ਬਹੁਤ ਜਾਗਰੂਕ ਹੈਗੇ ਆ ਪੁਲਿਸ ਨੂੰ ਸਪੈਸ਼ਲ ਡਾਇਰੈਕਸ਼ਨਸ ਦਿੱਤੀਆਂ ਗਈਆਂ ਨੇ ਕਿ ਜਿਸ ਬੱਚੇ ਕੋਲੋ ਇਸ ਤਰ੍ਹਾਂ ਦੀ ਰਿਕਵਰੀ ਹੁੰਦੀ ਹੈਗੀ ਆ ਤਾਂ ਉਹਨਾਂ ਦੇ ਪੇਰੈਂਟਸ ਨੂੰ ਵੀ ਤਾੜਨਾ ਕੀਤੀ ਜਾਏਗੀ ਜੁਰਮਾਨਾ ਕੀਤਾ ਜਾਏਗਾ ਜੋ ਆਪਣੇ ਬੱਚਿਆਂ ਉਹਨਾਂ ਦੀ ਉਹਨਾਂ ਦੇ ਬੱਚਿਆਂ ਕੋਲੋ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਬਰਾਮਦ ਹੁੰਦੀ ਹੈ। ਜਿਵੇਂ ਬਸਤੂ ਨੂੰ ਇਹ ਦੇ ਕਰੀਬ ਪਿਛਲੀ ਵਾਰ ਪੁਲਿਸ ਨੇ ਘਰ ਘਰ ਰਿਆ ਕੇ ਵੀ ਚੈਕਿੰਗ ਕੀਤੀ ਸੀ। ਜੀ ਨਾਲ ਕੋਈ ਜਾ ਕਿ ਇਸ ਵਾਰ ਵੀ ਹੋਊਗਾ। ਬਿਲਕੁਲ ਜੀ ਆਲਰੇਡੀ ਅਸੀਂ ਕਰ ਰਹੇ ਆਂ। ਹੋਏਗਾ ਨਹੀਂ ਜੀ ਅਸੀਂ ਆਲਰੇਡੀ ਕਰ ਰਹੇ ਹਾਂ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਦੇ ਉੱਤੇ ਅਸੀਂ ਡਰੋਨਸ ਇਨਵੋਲਵ ਕੀਤੇ ਹੋਏ ਨੇ ਸਮਰਾਲਾ ਸਬਡਿਵੀਜ਼ਨ ਆਲਰੇਡੀ ਕਰ ਚੁੱਕੀ ਹੈ ਮਨਿਆਦੀ ਕਰਵਾਈ ਜਾ ਰਹੀ ਹੈ ਪਬਲਿਕ ਐਡਰੈਸ ਸਿਸਟਮ ਦੇ ਉੱਤੇ ਇਹਨਾਂ ਗਾਈਡਲਾਈਨਸ ਬਾਰੇ ਲੋਕਾਂ ਨੂੰ ਬੱਚਿਆਂ ਨੂੰ ਜਾਣੂ ਕੀਤਾ ਜਾ ਰਿਹਾ ਹੈ ਤਾਂ ਕਿ ਚైనా ਡੋਰ ਦੀ ਜਿਹੜੀ ਸੀਗੀ ਵਰਤੋਂ ਜਿਹੜੀ ਹੈਗੀ ਹੈ ਕਈ ਵਾਰੀ ਪਤਾ ਨਹੀਂ ਹੁੰਦਾ ਸੀ ਅਣਜਾਣ ਪਨੇ ਦੇ ਵਿੱਚੋਂ ਬੱਚੇ ਇਹ ਜਿਹੀ ਹਰਕਤ ਕਰਦੇ ਹੈਗੇ ਨੇ ਸੋ ਡਰੋਨ ਦੀ ਯੂਜੇਜ ਦੇ ਨਾਲ ਜਿੱਥੇ-ਜਿੱਥੇ ਸਾਨੂੰ ਇਸ ਤਰ੍ਹਾਂ ਦੀ ਕੋਈ ਵੀ ਗਤੀਵਿਧੀ ਧਿਆਨ ਵਿੱਚ ਆਏਗੀ ਲੋਕਲ ਪੁਲਿਸ ਇਮੀਡੀਏਟਲੀ ਐਕਟ ਕਰਦੇ ਹੋਏ ਉਸ ਇਨਫੋਰਮੇਸ਼ਨ ਦੇ ਉੱਤੇ ਉਸ ਵੀਡੀਓ ਫੁਟੇਜ ਦੇ ਉੱਤੇ ਕਨਸਰਨਡ ਏਰੀਆ ਨੂੰ ਚੈੱਕ ਕਰੇਗੀ ਅਤੇ ਰਿਕਵਰ ਹੋ ਕੇ ਅਸੀਂ ਮੁਕੱਦਮਾ ਦਰਜ ਕਰਾਂਗੇ ਦੇਖੋ ਜੀ ਸਾਡੀ ਜਿਹੜੀ ਜ਼ਿਲ੍ਹਾ ਪੱਧਰ ਦੇ ਉੱਤੇ ਟੈਕਨੀਕਲ ਸੀਨਸ ਟੀਮ ਕਨਸਟੀਟਿਊਟਡ ਹੈਗੀ ਹੈ ਜਿਹੜੇ ਕਿ ਲੜਕਾ ਸਿਮਰਨਜੀਤ ਹੈ ਸਾ ਸਾਡੀ ਜਰਨੈਲ ਸਿੰਘ ਜੀ ਬਾਕੀ ਸਾਡੀ ਥਾਣੇ ਦੀਆਂ ਟੀਮਾਂ ਐਸਐਚਓ ਸਦਰ ਸੁਖਵਿੰਦਰ ਸਿੰਘ ਐਸਐਚਓ ਸਿਟੀ 2 ਹਰਦੀਪ ਸਿੰਘ ਇਹਨਾਂ ਦੀਆਂ ਵੱਖ-ਵੱਖ ਟੀਮਾਂ ਨੇ ਇਸ ਕੇਸ ਇਹਨਾਂ ਕੇਸਸ ਦੇ ਵਿੱਚ ਕ੍ਰੈਕਡਾਊਨ ਕੀਤਾ ਹੈਗਾ ਤੇ ਰੌਂਗ ਡੂਅਰਸ ਨੂੰ ਕਲਪਰੇਟਸ ਨੂੰ ਬੁੱਕ ਕੀਤਾ ਹੈਗਾ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਉੱਤੇ ਆਲਰੇਡੀ ਕੰਮ ਕਰ ਰਹੇ ਹਾਂ ਕਿ ਇਹ ਜਿਹੜੇ ਖਰੀਦ ਕੇ ਲੈ ਆਏ ਸੀ ਕਿੱਥੋਂ ਖਰੀਦ ਕੇ ਲੈ ਕੇ ਆਏ ਸੀ ਉਹਦੇ ਵਿੱਚ ساری ਟੈਕਨੀਕਲ ਟੀਮ ਦਿਨ ਰਾਤ ਲੱਗੀ ਹੋਈ ਹੈਗੀ ਹੈ ਪਿੱਛੋਂ ਜਿੱਥੋਂ ਲੈ ਕੇ ਆਂਦਾ ਸੀ ਉਸ ਨੂੰ ਵੀ ਕੇਸ ਕਰੀ ਤੇ ਉਹਨਾਂ ਨੂੰ ਵੀ ਬੁੱਕ ਕਰੀ